ਭਾਜੀ, ਆਲੂ ਪਿਆਜ਼ ਦਾ, ਗੋਭੀ ਪਿਆਜ਼, ਪਨੀਰ ਦਾ, ਪਿਆਜ਼ ਦਾ ਮਿਕਸ ਪਰੌਂਠਾ ਭਾਜੀ ਬਣਦਾ ਸਾਰੇ ਮਟੀਰੀਅਲ ਪਾ ਕੇ। ਸਰ, 2-2.5 ਮਹੀਨੇ ਹੋ ਗਏ ਸਰ। ਇਸ ਤੋਂ ਇਲਾਵਾ ਸਰ ਚਾਹ ਬਣਦੀ ਹੈ ਔਰ ਮੈਗੀ ਬਣਦੀ ਹੈ। ਸਰ, ਸ਼ੁਰੂਆਤ ਤਾਂ ਦੁਪਹਿਰ ਤੋਂ ਹੀ ਹੋ ਜਾਂਦੀ ਹੈ। ਦੁਪਹਿਰ ਤੋਂ ਮਟੀਰੀਅਲ ਇਕੱਠਾ ਕਰਨਾ ਪੈਂਦਾ ਹੈ, ਫਿਰ ਸਾਰਾ ਸਮਾਨ ਇਕੱਠਾ ਕਰਕੇ ਉਸ ਤੋਂ ਬਾਅਦ ਸਰ 9 ਵਜੇ, 9:30 ਵਜੇ ਤੋਂ ਲੈ ਕੇ 9:30 ਦੇ ਵਿੱਚ ਵਿੱਚ ਇੱਥੇ ਆ ਜਾਂਦੇ ਆ ਤੇ ਸਵੇਰ ਦੇ 3 ਵਜੇ, 4 ਵਜੇ ਤੱਕ ਖੜੇ ਹੁੰਦੇ ਹਾਂ। ਸਰ, ਸ਼ੌਂਕ ਵੀ ਹੈ ਤੇ ਆਪਣੇ ਘਰ ਵਾਲੇ ਦਾ ਹੱਥ ਵੀ ਵਟਾਉਣਾ ਹੁੰਦਾ ਸਰ। ਸਰ, ਇੱਦਾਂ ਤਾਂ ਮੈਗੀ ਪਰੌਂਠਾ ਬਣਾ ਦਿੰਦੇ ਹਾਂ ਤਾਂ ਮੋਗੇ, ਮੁਕਤਸਰ, ਮਲੋਟ ਜਿੱਦਾਂ ਬਾਹਰੋਂ ਆਏ ਹੋਏ ਲੋਕ ਜਿੱਦਾਂ ਖਾ ਜਾਂਦੇ ਆ, ਫਿਰ ਉਹ ਦੁਬਾਰਾ ਵੀ ਆਉਂਦੇ ਆ। 30 ਤੋਂ ਸ਼ੁਰੂਆਤ ਹੋ ਜਾਂਦੀ ਹੈ ਸਰ ਪਰਾਂਠੇ ਦੀ, 30, 40 ਔਰ 50। ਫੁੱਲ ਸਪੋਰਟ ਹੈ ਸਰ ਸਾਰਿਆਂ ਦਾ।
ਮੈਡਮ, ਤੁਹਾਡੇ ਪਰਾਂਠਿਆਂ ਦੇ ਚਰਚੇ ਤਾਂ ਬੜੇ ਸੁਣੇ ਨੇ। ਮੈਂ ਵੀ ਸੁਣਿਆ ਕਿ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਪਰਾਂਠੇ ਖਾਣ ਦੇ ਲਈ। ਕੀ ਕਿਹੜੇ ਕਿਹੜੇ ਪਰਾਂਠੇ ਜਿਹੜੇ ਤੁਹਾਡੇ ਵੱਲੋਂ ਬਣਾਏ ਜਾ ਰਹੇ ਨੇ?
ਭਾਜੀ, ਆਲੂ ਪਿਆਜ਼ ਦਾ, ਗੋਭੀ ਪਿਆਜ਼, ਪਨੀਰ ਦਾ, ਪਿਆਜ਼ ਦਾ ਮਿਕਸ ਪਰੌਂਠਾ ਭਾਜੀ ਬਣਦਾ ਸਾਰੇ ਮਟੀਰੀਅਲ ਪਾ ਕੇ।
ਜੀ।
ਹਾਂਜੀ।
ਤਾਂ ਕਿੰਨੇ ਸਮੇਂ ਤੋਂ ਮੈਮ ਤੁਸੀਂ ਇੱਥੇ ਆਪਣੀ ਕਾਰਟ ਲਗਾਈ ਹੋਈ ਹੈ?
ਸਰ, 2-2.5 ਮਹੀਨੇ ਹੋ ਗਏ ਸਰ।
2-2.5 ਮਹੀਨੇ ਹੋ ਗਏ।
ਹਾਂਜੀ।
ਤਾਂ ਇਸ ਤੋਂ ਇਲਾਵਾ ਹੋਰ ਕੀ ਕੀ ਬਣਾਉਂਦੇ ਹੋ?
ਇਸ ਤੋਂ ਇਲਾਵਾ ਸਰ ਚਾਹ ਬਣਦੀ ਹੈ ਔਰ ਮੈਗੀ ਬਣਦੀ ਹੈ।
ਮੈਗੀ ਵੀ ਬਣਦੀ ਹੈ?
ਹਾਂਜੀ, ਮੈਗੀ ਵੀ।
ਤਾਂ ਸਭ ਤੋਂ ਜ਼ਿਆਦਾ ਫੇਵਰੇਟ ਕੀ ਹੈ ਲੋਕਾਂ ਦੀ, ਡਿਮਾਂਡ ਕੀ ਰਹਿੰਦੀ ਹੈ ਤੁਹਾਡੇ ਕੋਲ?
ਸਰ, ਪਰੌਂਠੇ ਤੇ ਮੈਗੀ।
ਪਰੌਂਠੇ ਔਰ ਮੈਗੀ।
ਹਾਂਜੀ।
ਸੋ ਮੈਮ, ਪਰਾਂਠਿਆਂ ਦੇ ਵਿੱਚ ਜਿਵੇਂ ਤੁਸੀਂ ਡਿਫਰੈਂਟ ਡਿਫਰੈਂਟ ਆਈਟਮਸ ਦੱਸੀਆਂ ਨੇ, ਤੇ ਬੈਟਰ ਦੀ ਜੇਕਰ ਗੱਲ ਕਰੀਏ, ਬੈਟਰ ਜਿਹੜਾ ਸਾਰਾ ਕਿ ਕਦੋਂ ਘਰੋਂ ਤਿਆਰ ਕਰਦੇ ਹੋ, ਕਿੰਨੇ ਕਿੰਨੇ ਵਜੇ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਕਿੰਨੇ ਵਜੇ ਇੱਥੇ ਪਹੁੰਚਦੇ ਹੋ?
ਸਰ, ਸ਼ੁਰੂਆਤ ਤਾਂ ਦੁਪਹਿਰ ਤੋਂ ਹੀ ਹੋ ਜਾਂਦੀ ਹੈ। ਦੁਪਹਿਰ ਤੋਂ ਮਟੀਰੀਅਲ ਇਕੱਠਾ ਕਰਨਾ ਪੈਂਦਾ ਹੈ, ਫਿਰ ਸਾਰਾ ਸਮਾਨ ਇਕੱਠਾ ਕਰਕੇ ਉਸ ਤੋਂ ਬਾਅਦ ਸਰ 9 ਵਜੇ, 9:30 ਵਜੇ ਤੋਂ ਲੈ ਕੇ 9:30 ਦੇ ਵਿੱਚ ਵਿੱਚ ਇੱਥੇ ਆ ਜਾਂਦੇ ਆ ਤੇ ਸਵੇਰ ਦੇ 3 ਵਜੇ, 4 ਵਜੇ ਤੱਕ ਖੜੇ ਹੁੰਦੇ ਹਾਂ।
ਤੁਹਾਡੇ ਕੌਣ ਹੈਗੇ ਨੇ, ਹਸਬੈਂਡ ਨੇ ਤੁਹਾਡੇ?
ਸਰ, ਮੇਰੇ ਹਸਬੈਂਡ।
ਨਾਲ ਹੀ ਤੁਹਾਡੀ ਹੈਲਪ ਕਰਦੇ ਨੇ?
ਹਾਂਜੀ, ਮੇਰੇ ਨਾਲ, ਅਸੀਂ ਦੋਨੋਂ ਇਕੱਠੇ ਹੀ ਕੰਮ ਕਰਦੇ ਹਾਂ ਭਾਜੀ।
ਜੀ। ਸੋ ਮੈਮ, ਇੱਥੇ ਕੰਮ ਸਟਾਰਟਿੰਗ ਕਿਵੇਂ ਹੋਈ ਤੁਹਾਡੇ ਕੰਮ ਦੀ, ਸ਼ੁਰੂਆਤ ਕਿਵੇਂ ਕੀਤੀ ਤੁਸੀਂ ਕੰਮ ਕਰਨ ਦੀ ਇੱਥੇ?
ਸਰ, ਵੈਸੇ ਤਾਂ ਮੈਨੂੰ 1.5 ਸਾਲ ਹੋ ਗਿਆ। ਮੈਂ ਬੱਸ ਸਟੈਂਡ ਪਰੌਂਠੇ ਲਗਾਉਂਦੀ ਸੀ।
ਜੀ।
ਤਾਂ ਉੱਥੋਂ ਦੀ ਸਰ ਜਿੱਦਾਂ ਮਾਰਨਿੰਗ ਟਾਈਮ ਲਗਾਉਂਦੇ ਸੀਗੇ, ਕੰਮ ਘੱਟ ਗਿਆ, ਫਿਰ ਉਹਦੇ ਕਰਕੇ ਭਾਜੀ ਸਰ ਇੱਧਰ ਆਉਣਾ ਪਿਆ, ਜਿਵੇਂ ਥੋੜ੍ਹੇ ਨਾਲੇ ਇੱਥੇ ਕੰਮ ਸਹੀ ਹੈ।
ਤੇ ਤੁਹਾਨੂੰ ਮੈਮ ਕੰਮ ਕਿਉਂ ਕਰਨਾ ਪੈ ਰਿਹਾ? ਸ਼ੌਂਕ ਹੈ ਜਾਂ ਫਿਰ ਹਸਬੈਂਡ ਦੇ ਨਾਲ ਜਿਹੜਾ ਹੱਥ ਵਟਾਉਂਦੇ ਹੋ? ਪਹਿਲਾਂ ਸ਼ੁਰੂ ਤੋਂ ਹੀ ਪਰਾਂਠੇ ਬਣਾਉਂਦੇ ਸੀ, ਕੰਮ ਕਰਦੇ ਸੀ?
ਨਹੀਂ ਸਰ। ਨਹੀਂ ਸਰ, ਪਹਿਲੇ ਮੈਂ ਹਲਵਾਈ ਦਾ ਕੰਮ ਕੀਤਾ। ਸਾਡੀ ਸ਼ੋਪ ਸੀ ਮੇਰੇ ਫਾਦਰ ਸਾਹਿਬ ਦੀ, ਉਹ ਵੱਡੀ ਹੈਬੋਵਾਲ 'ਚ ਸ਼ੋਪ ਸੀ ਸਾਡੀ।
ਜੀ।
ਤਾਂ ਉਹ ਜਦੋਂ ਸਰ ਮਤਲਬ ਉੱਥੇ ਵੀ ਕਾਫੀ ਦੇਰ ਕੀਤਾ ਕੰਮ, ਫਿਰ ਮੈਰਿਜ ਤੋਂ ਬਾਅਦ ਫਿਰ ਸਰ ਆਪਣੇ ਘਰ ਦਾ ਦੇਖਣਾ, ਨਾਲੇ ਮੈਨੂੰ ਸਰ ਸ਼ੌਂਕ ਵੀ ਹੈ ਤੇ ਆਪਣੇ ਘਰ ਵਾਲੇ ਦਾ ਹੱਥ ਵੀ ਵਟਾਉਣਾ ਹੁੰਦਾ ਸਰ।
ਸੋ ਮੈਮ, ਕਿਹੜਾ ਪਰਾਂਠਾ ਕੁਝ ਡਿਫਰੈਂਟ ਵੀ ਬਣਾਉਂਦੇ ਹੋ, ਕੁਝ ਤੁਹਾਡੀ ਆਪਣੀ ਜਿਹੜੀ ਰੈਸਿਪੀ ਹੋਵੇ, ਕੁਝ ਤੁਸੀਂ ਅਲੱਗ ਹੀ ਬਣਾਉਂਦੇ ਹੋਵੋ ਜਿਹੜਾ ਕਿਸੇ ਕੋਲ ਵੀ ਨਾ ਮਿਲੇ?
ਸਰ, ਇੱਦਾਂ ਤਾਂ ਮੈਗੀ ਪਰੌਂਠਾ ਬਣਾ ਦਿੰਦੇ ਆ ਜਿਹੜਾ ਕਿਸੇ ਕੋਲ।
ਮੈਗੀ ਪਰਾਂਠਾ?
ਹਾਂਜੀ।
ਕੀ ਬਾਤ ਹੈ! ਤਾਂ ਮੈਮ, ਮੈਗੀ ਪਰਾਂਠਾ ਮੈਂ ਅੱਜ ਪਹਿਲੀ ਵਾਰੀ ਸੁਣ ਰਿਹਾ ਕਿ ਮੈਗੀ ਪਰਾਂਠਾ ਵੀ ਤੁਹਾਡੇ ਵੱਲੋਂ ਬਣਾਇਆ ਜਾਂਦਾ ਹੈ। ਮੈਨੂੰ ਨਹੀਂ ਲੱਗਦਾ ਲੁਧਿਆਣਾ ਸ਼ਹਿਰ ਦੇ ਵਿੱਚ ਕਿਸੇ ਹੋਰ ਨੇ ਬਣਾਇਆ ਹੋਵੇ।
ਸਰ, ਬੱਚਿਆਂ ਦਾ ਫੇਵਰੇਟ ਹੁੰਦਾ ਹੈ। ਹਾਂਜੀ ਸਰ, ਬੱਚਿਆਂ ਦਾ ਫੇਵਰੇਟ ਹੁੰਦਾ ਮੈਗੀ।
ਬੱਚਿਆਂ ਦਾ ਫੇਵਰੇਟ ਹੈ।
ਹਾਂਜੀ, ਆਉਂਦੇ ਆ ਸਰ, ਬਟ ਬਹੁਤ ਘੱਟ ਮਤਲਬ ਉਹ ਬਣਾਉਂਦੇ ਆ, ਕਿਉਂਕਿ ਮੈਗੀ ਪ੍ਰਿਪੇਅਰ ਕਰਨ ਵਾਸਤੇ ਥੋੜ੍ਹਾ ਜਿਹਾ ਉਹ ਟਾਈਮ ਟੂਮ ਲੱਗ ਜਾਂਦਾ।
ਆਉਂਦੇ ਨੇ ਲੋਕ?
ਵੈਸੇ ਤਾਂ ਨੋਰਮਲ ਪਰਾਂਠੇ ਜਿਹੜੇ ਸਰ, ਜਿਹੜਾ ਮਿਕਸ ਪਰੌਂਠਾ ਸਭ ਤੋਂ ਬੈਟਰ ਹੁੰਦਾ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਇੱਥੇ ਆਪਣੀ ਕਾਰਟ ਲਗਾਉਂਦੇ ਹੋ?
ਸਰ, 9, 9:30 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ ਹੁੰਦੇ ਆ ਮੈਕਸੀਮਮ।
ਚਾਰ। ਮੈਮ, ਡਰ ਨਹੀਂ ਲੱਗਦਾ ਰਾਤ ਨੂੰ ਕੰਮ ਕਰਨਾ?
ਨਹੀਂ ਸਰ, ਨਹੀਂ।
ਘਰ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਸਰ, ਮੇਰਾ ਬੇਬੀ ਹੈ 6 ਸਾਲ ਦਾ ਛੋਟਾ, ਨਾਲੇ ਮਦਰ ਇਨ ਲੋ ਨੇ, ਫਾਦਰ ਇਨ ਲੋ ਨੇ, ਅਸੀਂ ਸਾਰੇ ਹੀ ਰਹਿੰਦੇ ਹਾਂ ਇਕੱਠੇ।
ਤੇ ਉਹਨਾਂ ਦੀ ਕੇਅਰ ਫਿਰ ਕਿਵੇਂ ਕਰਦੇ ਹੋ?
ਸਰ, ਉਹ ਮਤਲਬ ਘਰੇ।
ਰਹਿ ਲੈਂਦਾ ਹੈ ਬੱਚਾ ਇਕੱਲਾ ਤੁਹਾਡਾ?
ਹਾਂਜੀ, ਇਕੱਲਾ ਸਰ, ਉਹਦਾ ਤਾਂ ਆਪਣੀ ਦਾਦੀ ਨਾਲ ਰਹਿੰਦਾ, ਕਦੀ ਵੀ ਉੱਪਰ ਕਾਰਟੂਨ ਵਗੈਰਾ ਦੇਖ ਲੈਂਦਾ ਟੀਵੀ 'ਚ, ਫਿਰ ਕਦੀ ਕਦੀ ਉਹਨੂੰ ਫਿਰ ਬਾਰ-ਬਾਰ ਦੇਖਣ ਵੀ ਜਾਣਾ ਪੈਂਦਾ, ਦੇਖਣ ਵੀ ਜਾਂਦੇ ਹਾਂ ਉਹਨੂੰ ਕਿ ਥੋੜ੍ਹੀ ਥੋੜ੍ਹੀ ਦੇਰ ਬਾਅਦ, ਕਿ ਬੱਚਾ ਹੈ ਛੋਟਾ।
ਯਾਰ ਮੁਸ਼ਕਲ ਆਉਂਦੀ ਹੈ?
ਥੋੜ੍ਹੀ ਬਹੁਤੀ ਤਾਂ ਆਉਂਦੀ ਹੈ ਸਰ।
ਮੈਡਮ, ਮੈਂ ਇੱਕ ਚੀਜ਼ ਸੁਣੀ ਹੈ ਕਿ ਤੁਹਾਡੇ ਜਿਹੜੇ ਪਰਾਂਠੇ ਖਾਣ ਦੇ ਲਈ ਲੋਕ ਬਾਹਰਲੇ ਸ਼ਹਿਰਾਂ ਤੋਂ ਵੀ ਆਉਂਦੇ ਨੇ, ਕੀ ਇਹ ਸੱਚ ਹੈ?
ਹਾਂਜੀ ਸਰ।
ਕਿੱਥੋਂ ਕਿੱਥੋਂ ਦੇ ਲੋਕ ਆਉਂਦੇ ਨੇ?
ਸਰ, ਇੱਦਾਂ ਮੋਗੇ, ਮੁਕਤਸਰ, ਮਲੋਟ, ਜਿੱਦਾਂ ਬਾਹਰੋਂ ਆਏ ਹੋਏ ਲੋਕ ਜਿੱਦਾਂ ਖਾ ਜਾਂਦੇ ਆ, ਫਿਰ ਉਹ ਦੁਬਾਰਾ ਵੀ ਆਉਂਦੇ ਆ।
ਅਜਿਹਾ ਕੀ ਖਾਸ ਹੈ ਜੋ ਲੁਧਿਆਣੇ ਸ਼ਹਿਰ ਦੇ ਵਿੱਚ ਆ ਕੇ ਤੇ ਤੁਹਾਡੇ ਕੋਲ ਪਰਾਂਠੇ ਖਾਣ ਦੇ ਲਈ ਆ ਰਹੇ ਨੇ ਲੋਕ?
ਸਰ, ਕੁਛ ਤੇ ਖਾਸ ਹੋਏਗਾ ਸਮਾਨ ਦੇ ਵਿੱਚ, ਮਟੀਰੀਅਲ ਕੁਛ ਤੇ ਸਵਾਦ ਹੋਏਗਾ ਜਿਹੜਾ ਆਉਂਦੇ ਆ ਸਰ ਖਾਣ ਵਾਸਤੇ।
ਸੋ ਮੈਮ, ਕਿਸ ਨਾਮ ਤੋਂ ਆਪਣੀ ਇਹ ਕਾਰਟ ਹੈ ਤੇ ਜੇ ਕਿਸੇ ਨੇ ਖਾਣ ਦੇ ਲਈ ਆਣਾ, ਪਰਾਂਠੇ ਟੇਸਟ ਕਰਨ ਦੇ ਲਈ ਆਣਾ, ਤੇ ਕਿੱਥੇ ਆਣਾ ਪਏਗਾ?
ਸਰ, ਇਹ ਲੁਧਿਆਣਾ ਬੱਸ ਸਟੈਂਡ ਦੇ ਨੀਅਰ ESI hospital ਦੇ ਸਾਹਮਣੇ ਅਰੋੜਾ ਜੀ ਪਰੌਂਠਾ ਸਟਾਲ ਸਰ, ਰਾਧੇ ਰਾਧੇ ਅਰੋੜਾ ਜੀ ਪਰੌਂਠਾ ਸਟਾਲ ਤੇ ਆਉਣਾ ਪਏਗਾ ਜੀ।
ਸੋ ਪਰਾਂਠਿਆਂ ਦੇ ਮੈਮ ਪ੍ਰਾਈਸਿਸ ਵੀ ਇੱਕ ਵਾਰ ਦੱਸ ਦਿਓ।
ਸਰ, ਪਰਾਂਠਿਆਂ ਦੇ ਪ੍ਰਾਈਸਿਸ ਅਲੱਗ-ਅਲੱਗ, 30 ਤੋਂ ਸ਼ੁਰੂਆਤ ਹੋ ਜਾਂਦੀ ਹੈ ਸਰ ਪਰਾਂਠੇ ਦੀ, 30, 40 ਔਰ 50। ਸਰ, ਪਰਾਂਠੇ ਦੇ ਨਾਲ ਦਹੀਂ ਹੁੰਦਾ ਹੈ, ਬਟਰ ਹੁੰਦਾ ਹੈ, ਉਹਨਾਂ ਦੇ ਐਕਸਟਰਾ ਚਾਰਜਸ ਹੁੰਦੇ ਹੈ, ਚਾਹ ਹੁੰਦੀ ਹੈ, ਮਤਲਬ ਜੋ ਕਸਟਮਰ ਦੀ ਜੋ ਇੱਛਾ ਹੁੰਦੀ ਹੈ, ਮਤਲਬ ਉਹ ਆਪਣੇ ਹਿਸਾਬ ਨਾਲ ਲੈ ਲੈਂਦੇ ਆ।
ਸੋ ਨਾਲ ਜੇਕਰ ਕਿਸੇ ਨੇ ਦਹੀਂ ਜਾਂ ਬਟਰ ਨਹੀਂ ਲੈਣਾ ਤਾਂ ਹੋਰ ਕੀ ਦਿੱਤਾ ਜਾਂਦਾ ਤੁਹਾਡੇ ਵੱਲੋਂ?
ਸਰ, ਚਟਨੀ ਦਿੱਤੀ ਜਾਂਦੀ ਹੈ, ਮੇਰੀ ਸਪੈਸ਼ਲ ਚਟਨੀ ਹੁੰਦੀ ਪੁਦੀਨੇ ਦੀ ਬਣਾਈ ਹੋਈ, ਪੁਦੀਨੇ ਅੰਬੀ ਦੀ ਚਟਨੀ ਬਣਾਈ ਹੋਈ।
ਇਹ ਸਪੈਸ਼ਲ ਤੁਸੀਂ ਤਿਆਰ ਕਰਦੇ ਹੋ ਆਪ ਆਪਣੇ ਹੱਥੀਂ?
ਹਾਂਜੀ ਸਰ, ਮੈਂ ਖੁਦ ਆਪਣੇ ਆਪ ਰੋਜ਼ ਪ੍ਰਿਪੇਅਰ ਕਰਦੀ ਹਾਂ, ਰੋਜ਼ ਉਹਨੂੰ ਤਿਆਰ ਕਰਦੇ ਹਾਂ ਵਧੀਆ ਤਰੀਕੇ ਸਰ, ਸਾਰੇ ਖੁਸ਼ ਹੋ ਕੇ ਖਾਂਦੇ ਆ।
ਜਿਵੇਂ ਤੁਸੀਂ ਇੱਥੇ ਕੰਮ ਕਰ ਰਹੇ ਹੋ ਰਾਤ ਦੇ ਟਾਈਮ ਦੇ ਉੱਤੇ, ਘਰਦਿਆਂ ਦੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਜਾਂ ਫਿਰ ਕਦੇ ਤਾਨੇ ਵੀ ਸੁਣਨ ਨੂੰ ਮਿਲੇ?
ਨਹੀਂ ਸਰ, ਫੁੱਲ ਸਪੋਰਟ ਹੈ ਸਰ ਸਾਰਿਆਂ ਦਾ।
ਕਦੀ ਕਿਸੇ ਨੇ ਰੋਕਿਆ ਟੋਕਿਆ ਤਾਂ ਨਹੀਂ?
ਨਹੀਂ ਸਰ, ਮੈਨੂੰ ਕਿਸੇ ਨੇ ਕੋਈ ਨਹੀਂ ਕਦੇ ਨਹੀਂ ਰੋਕਿਆ ਟੋਕਿਆ, ਈਵਨ ਕਿ ਸਾਰੇ ਸਪੋਰਟ ਹੀ ਕਰਦੇ ਆ ਸਰ।
ਤੇ ਮੈਮ, ਜਿਵੇਂ ਰਾਤ ਨੂੰ ਤੁਸੀਂ ਕੰਮ ਕਰਦੇ ਹੋ, ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਨੇ ਆਉਂਦੇ ਹੋਣਗੇ, ਉਹਨਾਂ ਦੇ ਵੱਲੋਂ ਕੋਈ ਬੈਡ ਕਮੈਂਟਸ ਵੀ ਕੀਤੇ ਗਏ ਤੁਹਾਨੂੰ ਕਦੀ?
ਸਰ ਨਹੀਂ, ਇੱਦਾਂ ਦਾ ਕੁਛ ਹੋਇਆ ਨਹੀਂ ਕਦੇ ਅੱਜ ਤੱਕ ਵੈਸੇ, ਮਤਲਬ ਸਾਰੇ ਗੁੱਡ ਕਮੈਂਟ ਹੀ ਕਰਕੇ ਜਾਂਦੇ ਆ, ਸਾਰੇ ਭੈਣ ਕਹਿ ਕੇ ਗੱਲ ਕਰਦੇ ਨੇ।
ਸਪੋਰਟ ਕਰਦੇ ਨੇ ਸਾਰੇ?
ਹਾਂਜੀ, ਸਪੋਰਟ ਹੀ ਕਰਦੇ ਆ।